ਸੰਗਤ ਜੀ, ਕੋਈ ਦੱਸਦੇ ਹੈ ਕਿ ਸਾਨੂੰ ਜੱਦੀ ਪਿੰਡ ਛੱਡਿਆਂ ਨੂੰ 30 ਸਾਲ ਹੋ ਗਏ ਤੇ ਕੋਈ ਦੱਸਦਾ ਹੈ ਸਾਨੂੰ ਪਿੰਡ ਛੱਡਿਆਂ ਨੂੰ 50 ਸਾਲ ਹੋ ਗਏ। ਦੱਸਦੇ ਹਨ ਕਿ ਪਿੰਡ ਛੱਡ ਕੇ ਬੇਸ਼ੱਕ ਤਰੱਕੀਆਂ ਜ਼ਰੂਰ ਕਰ ਲਈਆਂ, ਪੈਸਾ ਕਮਾ ਲਿਆ, ਕੋਠੀਆਂ ਬਣਾ ਲਈਆਂ, ਕਿਸੇ ਚੀਜ਼ ਨੂੰ ਤਰਸਦੇ ਨਹੀਂ, ਪੈਸਾ ਖਰਚੋ ਹਰ ਵਸਤੂ ਮਿਲ ਜਾਂਦੀ ਹੈ। ਪਰ ਉਹੀ ਸੰਗਤ ਜੀ ਦੱਸਦੇ ਹਨ ਕਿ ਸਭ ਕੁਝ ਪਾਸ ਹੁੰਦਿਆਂ ਹੋਇਆਂ ਵੀ ਸਾਨੂੰ ਇੰਜ ਜਾਪਦਾ ਰਹਿੰਦਾ ਹੈ ਕਿ ਸ਼ਾਇਦ ਅਸੀਂ ਕੁਝ ਖਾਸ ਤੇ ਅਹਿਮ ਗੱਲ ਨੂੰ ਭੁੱਲ ਚੁੱਕੇ ਹਾਂ। ਉਹ ਦੱਸਦੇ ਹਨ ਕਿ ਸਭ ਕੁਝ ਹੋਣ ਦੇ ਬਾਵਜੂਦ ਇੰਜ ਜਾਪਦਾ ਰਹਿੰਦਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਨਾਲ ਜੁੜਿਆ ਕੁਝ ਅਹਿਮ ਗਹਿਣਾ ਗੁੰਮ ਕਰ ਬੈਠੇ ਹਾਂ। ਹੁਣ ਉਹੀ ਸੰਗਤ ਜੀ ਦੇ ਸਾਹਮਣੇ YouTube ਤੇ ਵੀਡੀਓ ਵੇਖਦਿਆਂ ਵੇਖਦਿਆਂ ਜਦੋਂ ਅਚਾਨਕ ਉਹਨਾਂ ਦੇ ਸਾਹਮਣੇ ਸੰਤ ਸਾਈਂ ਲੋਕ ਬਾਬਾ ਜੀ ਦੀਆਂ ਵੀਡੀਓ ਆਉਣ ਲੱਗੀਆਂ ਤਾਂ ਉਹ ਵੀਡੀਓ ਵੇਖ ਕੇ ਇੱਕ ਤੋਂ ਬਾਅਦ ਇੱਕ ਤੇ ਇੱਕ ਤੋਂ ਬਾਅਦ ਇੱਕ ਬਾਬਾ ਜੀ ਦੀਆਂ ਵੀਡੀਓ ਵੇਖਣ ਲੱਗੇ। ਹੁਣ ਉਹ madhar multimedia ਅਤੇ YouTube ਦਾ ਧੰਨਵਾਦ ਕਰਦੇ ਹਨ, ਜਿਸ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਸੰਤ ਸਾਈਂ ਲੋਕ ਬਾਬਾ ਜੀ ਬਾਰੇ ਅਹਿਮ ਜਾਣਕਾਰੀ ਮਿਲਣ ਲੱਗੀ। ਵੀਡੀਓ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਜੋ ਸੰਗਤ ਜੀ ਇਸ ਚੈਨਲ ਤੇ ਪਹਿਲੀ ਵਾਰ ਆਈ ਹੈ, ਉਹਨਾਂ ਅੱਗੇ ਗੁਜ਼ਾਰਿਸ਼ ਹੈ ਕਿ madhar multimedia ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਅਤੇ ਨਾਲ ਹੀ ਬੈਲ ਆਈਕਨ ਜ਼ਰੂਰ ਦਬਾ ਦੇਣਾ ਤਾਂ ਕਿ ਬਾਬਾ ਜੀ ਨਾਲ ਸੰਬੰਧਿਤ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਆਪ ਜੀ ਤੱਕ ਆਸਾਨੀ ਨਾਲ ਪਹੁੰਚ ਸਕੇ। ਦੇਸਾਂ ਵਿਦੇਸ਼ਾਂ ਦੂਰ ਦੁਰਾਡੇ ਰਹਿੰਦੀ ਸੰਗਤ ਜੀ, ਜੇਕਰ ਹੁਣ ਆਪ ਜੀ ਨੂੰ ਸਾਡੇ ਚੈਨਲ ਰਾਹੀਂ ਪਤਾ ਲੱਗ ਹੀ ਗਿਆ ਹੈ ਕਿ ਤੁਸੀਂ ਸੰਤ ਸਾਈਂ ਲੋਕ ਬਾਬਾ ਜੀ ਨੂੰ ਭੁੱਲ ਚੁੱਕੇ ਹੋ, ਤਾਂ ਹੁਣ ਪਤਾ ਲੱਗਣ ਦੇ ਬਾਵਜੂਦ ਤੁਸੀਂ ਕੀ ਕੀਤਾ? ਆਪ ਸਭ ਨੂੰ ਮਹਿਲ ਮਾੜੀਆਂ, ਧਨ ਦੌਲਤ ਸਭ ਮੁਬਾਰਕ, ਪਰ ਆਪਣੀ ਜ਼ਿੰਦਗੀ ਦੇ ਕੁਝ ਪਲ ਜਿੱਥੇ ਵੀ ਤੁਹਾਡੇ ਜੱਦੀ ਪਿੰਡ ਹਨ, ਜਿੱਥੇ ਤੁਹਾਡੇ ਸੰਤ ਸਾਈਂ ਲੋਕ ਜੀ ਦੀ ਮਨੌਤ ਚੱਲਦੀ ਹੈ, ਜ਼ਰੂਰ ਕਦੀ ਨਾ ਕਦੀ ਹਾਜ਼ਰੀਆਂ ਭਰਿਆ ਕਰੋ। 30 ਜਾਂ 50 ਸਾਲ ਦਾ ਸਮਾਂ ਕੋਈ ਥੋੜ੍ਹਾ ਨਹੀਂ ਹੁੰਦਾ, ਬਹੁਤ ਜ਼ਿਆਦਾ ਹੁੰਦਾ ਹੈ। ਬਾਕੀ ਤੁਸੀਂ ਸਭ ਕੁਝ ਹਾਸਲ ਜ਼ਰੂਰ ਕਰ ਲਿਆ ਹੋਵੇਗਾ, ਪਰ ਤੁਹਾਡੇ ਮਨ ਨੂੰ ਕੋਈ ਖਾਸ ਤਸੱਲੀ ਨਹੀਂ ਹੁੰਦੀ ਹੋਵੇਗੀ। ਆਪਣੇ ਅਤੇ ਆਪਣੇ ਪਰਿਵਾਰ ਨੂੰ ਖੁਸ਼ ਵੇਖਣ ਲਈ ਬੇਸ਼ੱਕ ਟਾਹਣੀਓਂ ਟੁੱਟੇ ਫੁੱਲ ਦੁਬਾਰਾ ਨਹੀਂ ਜੁੜਦੇ, ਪਰ ਤੁਸੀਂ ਤਾਂ ਇਨਸਾਨ ਹੋ, ਜ਼ਰੂਰ ਜੁੜ ਸਕਦੇ ਹੋ। ਅੱਜ ਵੀ ਕਈ ਸੰਗਤ ਜੀ ਦੱਸਦੇ ਹਨ ਕਿ ਉਹ ਵਾਪਸ ਆਪਣੇ ਪਿੰਡਾਂ ਨੂੰ ਪਰਤਣਾ ਚਾਹੁੰਦੇ ਹਨ, ਪਰ ਉਹਨਾਂ ਨੂੰ ਕੋਈ ਰਸਤਾ ਨਹੀਂ ਮਿਲ ਰਿਹਾ ਸੀ। ਜੇਕਰ ਤੁਸੀਂ ਬਾਬਾ ਜੀ ਵੱਲ ਇੱਕ ਕਦਮ ਵਧਾਓਗੇ ਤਾਂ ਬਾਬਾ ਜੀ 10 ਕਦਮ ਤੁਹਾਡੇ ਵੱਲ ਵਧਾਉਣਗੇ। ਫਿਰ ਤੁਹਾਡੇ ਅਤੇ ਬਾਬਾ ਜੀ ਦਰਮਿਆਨ ਪਈ ਦੂਰੀ ਕਦੋਂ ਖਤਮ ਹੋ ਜਾਣੀ ਹੈ, ਤੁਹਾਨੂੰ ਪਤਾ ਵੀ ਨਹੀਂ ਲੱਗਣਾ।
ਜਦੋਂ ਤੁਹਾਡੇ ਅਤੇ ਬਾਬਾ ਜੀ ਦਰਮਿਆਨ ਪਈ ਦੂਰੀ ਖਤਮ ਹੋ ਜਾਣੀ ਹੈ, ਤਾਂ ਫਿਰ ਤੁਹਾਡੀ ਜ਼ਿੰਦਗੀ ਸਫਲਾ ਬਣ ਜਾਣੀ ਹੈ। ਫਿਰ ਉਸ ਵਕਤ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਸਾਡਾ ਮਨੁੱਖਾ ਜਨਮ ਲੈਣ ਦਾ ਮਕਸਦ ਅੱਜ ਪੂਰਾ ਹੋ ਗਿਆ ਹੈ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਇਹੀ ਰਾਏ ਆਪ ਜੀ ਨਾਲ ਸਾਂਝੀ ਕਰਨੀ ਸੀ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਬਾਕਸ ਵਿੱਚ jai sant sai lok ji ਲਿਖਣਾ ਨਾ ਭੁੱਲਣਾ, ਕਿਉਂਕਿ ਆਪ ਜੀ ਵੱਲੋਂ ਕੀਤੇ ਲਾਈਕ, ਸ਼ੇਅਰ ਅਤੇ ਕਮੈਂਟ madhar multimedia ਦੀ ਟੀਮ ਦਾ ਹੌਸਲਾ ਅਫਜ਼ਾਈ ਕਰਦੇ ਹਨ। ਧੰਨਵਾਦ ਜੀ। ਜੈਕਾਰਾ ਸੰਤ ਸਾਈਂ ਲੋਕ ਜੀ ਦਾ, ਬੋਲ ਸੱਚੇ ਦਰਬਾਰ ਦੀ ਜੈ।